ਲੋਕ ਕਹਿੰਦੇ ਯਾਰ ਦਿਨੇ ਬਿਜਲੀ ਆਉਂਦੀ ਹੈ, ਕਮਾਲ ਹੈ, ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ। ਨਹੀਂ ਤਾਂ ਪਹਿਲਾਂ ਇੰਡਸਟਰੀ ਨੂੰ ਦਿਨ ਬੰਨੇ ਹੋਏ ਸੀ ਕੇਜਰੀਵਾਲ ਸਾਹਿਬ, ਮੰਡੀ ਗੋਬਿੰਦਗੜ੍ਹ ਵਾਲਿਆਂ ਨੂੰ ਪੁੱਛ ਕੇ ਦੇਖਿਓ, ਦਿਨ ਬੰਨੇ ਹੋਏ ਸੀ ਕਿ ਮੰਗਲਵਾਰ ਤੇ ਵੀਰਵਾਰ ਨੂੰ ਤੁਸੀਂ ਇੰਡਸਟਰੀ ਨਹੀਂ ਚਲਾ ਸਕਦੇ ਕਿਉਂਕਿ ਬਿਜਲੀ ਹੈ ਨਹੀਂ ਜੀ ਸਾਡੇ ਕੋਲ ਲੋਕਾਂ ਦੇ। ਅਖਬਾਰਾਂ 'ਚ ਪੜ੍ਹਦੇ ਹੁੰਦੇ ਸੀ ਮੰਡੀ ਗੋਬਿੰਦਗੜ੍ਹ ਤੇ ਲੁਧਿਆਣਾ 'ਚ ਪੰਜ ਫੈਕਟਰੀਆਂ ਚੱਲਦੀਆਂ ਫੜੀਆਂ ਗਈਆਂ। ਮੈਂ ਕਿਹਾ ਫੈਕਟਰੀਆਂ ਫੜੀਆਂ, ਸ਼ਰਾਬ ਦੀ ਭੱਠੀ ਚੱਲਦੀ ਫੜੀ ਗਈ ਤਾਂ ਮੈਂ ਸੁਣਿਆ ਸੀ, ਫੈਕਟਰੀ ਚੱਲਦੀ ਫੜੀ ਗਈ ਕ੍ਰਾਈਮ ਹੈ ਸਰ ਕੋਈ? ਫੈਕਟਰੀ ਨੇ ਚੱਲਣ ਵਾਸਤੇ ਤਾਂ ਲਾਈ ਹੈ ਉਹਨਾਂ ਨੇ, ਬਿਜਲੀ ਹੈ ਨਹੀਂ ਸੀ ਇਹਨਾਂ ਕੋਲ। ਕੋਈ ਇਹਨਾਂ ਨੇ ਐਫਰਟ ਨਹੀਂ ਕੀਤੀ ਵੀ ਬਿਜਲੀ ਦਾ ਕਿਵੇਂ ਕਰੀਏ, ਫਿਊਚਰ ਗ੍ਰੀਨ ਐਨਰਜੀ ਵੱਲ ਜਾ ਰਿਹਾ, ਕਿਵੇਂ ਕਰੀਏ। ਨਾ, ਸਗੋਂ ਆਪ ਲੈ ਲਏ ਉਹਨਾਂ ਨੇ ਐਨਰਜੀ ਦੇ ਠੇਕੇ, ਆਪ ਲੈ ਲਏ, ਐਨਰਜੀ ਮਿਨਿਸਟਰ ਆਪ ਸੀਗੇ। ਬਾਰਾਂ ਬਾਰਾਂ ਚੌਦਾਂ ਚੌਦਾਂ ਰੁਪਏ ਪਰ ਜਿਹੜਾ ਯੂਨਿਟ ਸੋਲਰ ਦਾ ਉਹਨਾਂ ਨੇ ਵੇਚੇ ਨੇ, ਪੱਚੀ ਪੱਚੀ ਸਾਲ ਦੇ ਠੇਕੇ ਕੀਤੇ, ਅਸੀਂ ਆ ਕੇ ਕਈ ਕਈ ਕੈਂਸਲ ਕੀਤੇ ਆ ਜਿਹੜੇ ਐਗਰੀਮੈਂਟ ਕੀਤੇ ਆ। ਦੋ ਅੱਜ ਬਿਜਲੀ ਢਾਈ ਰੁਪਏ ਅਵੇਲੇਬਲ ਮਾਰਕੀਟ 'ਚ, ਦੋ ਰੁਪਏ ਸੱਠ ਪੈਸੇ ਤੇ ਸਾਨੂੰ ਜਿਹੜਾ ਸੋਲਰ ਦਾ ਮਿਲ ਰਿਹਾ। ਤੁਸੀਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਰੁਪਏ ਦਾ ਐਗਰੀਮੈਂਟ ਪੱਚੀ ਸਾਲ ਦਾ ਕਰਕੇ ਤੁਸੀਂ ਕਿੱਧਰ ਨੂੰ ਲੈ ਕੇ ਜਾ ਰਹੇ ਹੋ ਤੁਸੀਂ ਸਾਨੂੰ? ਸੋ ਇਹ ਸਾਰਾ ਕੁਝ ਅੱਜ ਜਿਹੜਾ ਅੱਜ ਦਾ ਜਿਹੜਾ ਦਿਨ ਹੈ ਉਹ ਬੜਾ ਰੌਸ਼ਨ ਪੰਜਾਬ ਦਾ ਨਾਮ ਹੈ, ਸੱਚੀ ਮੁੱਚੀ ਪੰਜਾਬ ਰੌਸ਼ਨ ਹੋਊਗਾ। ਤੇ ਬਿਲਕੁਲ ਅਪਡੇਟ ਕਰ ਰਹੇ ਹਾਂ ਸਾਰੇ ਗ੍ਰਿਡਾਂ ਨੂੰ, ਸਾਰੇ ਟਰਾਂਸਫਾਰਮਰ, ਸਾਰੇ ਜਿੰਨੇ ਵੀ ਸਾਡੇ ਕੋਲੇ, ਈਵਨ ਜਿਹੜੇ ਦੱਸਿਆ ਮੰਤਰੀ ਸਾਹਿਬ ਨੇ ਕਿ ਸ਼ਿਕਾਇਤਾਂ ਵਾਸਤੇ ਸੁਣਨ ਵਾਸਤੇ ਵੀ ਕਾਲ ਸੈਂਟਰ ਜਾਂ ਸਿੱਧਾ ਜਾ ਕੇ ਹੈੱਡ ਆਫਿਸ ਪਟਿਆਲਾ ਦੇ ਵਿੱਚ ਜਾਵੇ ਔਰ ਇੰਜੀਨੀਅਰ ਲੈਵਲ ਤੇ, ਚੀਫ ਇੰਜੀਨੀਅਰ ਲੈਵਲ ਤੇ ਉਸ ਸ਼ਿਕਾਇਤਾਂ ਜਿਹੜੀਆਂ ਸੁਣ ਕੇ ਉਹਨਾਂ ਦਾ ਹੱਲ ਕੀਤਾ ਜਾਵੇ ਪੱਕਾ। ਸੋ ਬਿਜਲੀ ਦੇ ਕੱਟਾਂ ਦਾ ਤਾਂ ਆਪਾਂ ਪਹਿਲਾਂ ਆਪਾਂ ਤਾਂ ਪੰਜਾਬ ਵਾਲੇ ਹੀ ਆ, ਆਪਾਂ ਤਾਂ ਝੱਲਿਆ ਹੋਇਆ ਪਿਆ, ਹਰੇਕ ਨੇ ਝੱਲਿਆ ਹੋਇਆ ਦੁੱਖ। ਕੋਈ ਅੰਗਰੇਜ਼ ਆ ਗਿਆ ਪੰਜਾਬੀ ਸਿੱਖਣ, ਉਹਨੂੰ ਕਹਿੰਦੇ ਪੰਜਾਬ 'ਚ ਪਿੰਡਾਂ 'ਚ ਸਿੱਖ ਸਕਦਾ ਤੂੰ ਜੇ ਪੰਜਾਬੀ ਸਿੱਖਣੀ ਹੈ। ਠੀਕ ਹੈ ਕਹਿੰਦਾ। ਦੋ ਮਹੀਨੇ ਉਹਨੇ ਪਿੰਡਾਂ 'ਚ ਰਿਹਾ, ਦੋ ਮਹੀਨੇ ਬਾਅਦ ਚਲਾ ਗਿਆ, ਜਾ ਕੇ ਆਪਣੇ ਅੰਗਰੇਜ਼ ਸਾਥੀਆਂ ਨੂੰ ਕਹਿੰਦਾ ਮੈਂ ਸਿੱਖਿਆ ਪੰਜਾਬੀ। ਉਹ ਕਹਿੰਦੇ ਯਾਰ ਇੰਨੀ ਜਲਦੀ? ਕਹਿੰਦਾ ਸੌਖਾ ਹੀ ਕੰਮ ਹੈ। ਕਹਿੰਦੇ ਵੀ ਸੁਣਾ। ਕਹਿੰਦਾ ਬਿਜਲੀ ਆ ਗਈ, ਬਿਜਲੀ ਚਲੀ ਗਈ, ਬਸ ਦੋ ਹੀ ਗੱਲਾਂ ਬੋਲਦੇ ਨੇ ਉਹ, ਬਸ ਦੋ ਗੱਲਾਂ ਬੋਲਦੇ ਆ ਬਸ, ਹੋਰ ਤਾਂ ਮੈਂ ਕੁਝ ਸੁਣਿਆ ਨਹੀਂ, ਬਸ ਇਹੀ ਹੁੰਦਾ। ਪੰਜਾਬ ਬਾਰੇ ਮੀਮ ਬਣਨ ਲੱਗੇ ਸੀ ਪੰਜਾਬ ਦੀ ਬਿਜਲੀ ਬਾਰੇ ਜਦੋਂ ਬਾਦਲ ਸਾਹਿਬ ਦਾ ਤੇ ਕੈਪਟਨ ਸਾਹਿਬ ਦਾ ਰਾਜ ਹੁੰਦਾ ਸੀ ਕਿ ਬੱਚਾ ਹਸਪਤਾਲ 'ਚ ਜੰਮਿਆ, ਜੰਮਣ ਸਾਰ ਬੱਚਾ ਪੁੱਛਦਾ ਨਰਸ ਨੂੰ, ਆਂਟੀ ਲਾਈਟ ਹੈਗੀ? ਉਹ ਕਹਿੰਦੀ ਨਹੀਂ। ਉਹ ਨੋ ਕਹਿੰਦਾ, ਇਹਦਾ ਮਤਲਬ ਫਿਰ ਪੰਜਾਬ 'ਚ ਜੰਮ ਪਏ, ਹਜੇ ਪਿਛਲੇ ਸਾਲ ਹੀ ਗਰਮੀ ਨਾਲ ਮਰੇ ਸੀ। ਆਹ ਹਾਲਾਤ ਸੀ ਸਾਡੇ ਜੀ।
ਮਜ਼ਾਕ ਬਣਾ ਕੇ ਰੱਖਤਾ ਜੀ ਪੰਜਾਬ ਦੀ ਬਿਜਲੀ ਦਾ ਜੀ। ਸੋ ਇਸ ਕਰਕੇ ਉਹਨਾਂ ਨੇ ਤਾਂ ਬਸ ਆਪਣੇ ਘਰ ਭਰਨ ਤੋਂ ਬਿਨਾਂ ਹੋਰ ਕੋਈ ਸੋਚਿਆ ਹੀ ਨਹੀਂ, ਹੋਰ ਕਿਸੇ ਬਾਰੇ ਨਾ ਕੋਈ ਨੌਕਰੀ ਬਾਰੇ ਸੋਚਿਆ। ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆ ਜੀ, ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ। ਤੁਹਾਡੇ ਵੀ ਕੋਈ ਨਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਦੇ ਬੇਟੇ ਬੇਟੀ ਨੂੰ ਮਿਲੀ ਹੋਣੀ ਨੌਕਰੀ। ਕੋਈ ਐਸਡੀਓ ਲੱਗ ਗਿਆ, ਕੋਈ ਪਟਵਾਰੀ ਬਣ ਗਿਆ, ਕੋਈ ਤਹਿਸੀਲਦਾਰ, ਕੋਈ ਸਬ ਤਹਿਸੀਲਦਾਰ, ਕੋਈ ਨਾਇਬ ਤਹਿਸੀਲਦਾਰ, ਕੋਈ ਡੀਐਸਪੀ ਭਰਤੀ ਹੋ ਗਿਆ, ਕੋਈ ਕੋਈ ਹੈਲਥ ਡਿਪਾਰਟਮੈਂਟ ਚ ਆ ਗਿਆ, ਕੋਈ ਵਾਟਰ ਐਂਡ ਸੈਨੀਟੇਸ਼ਨ ਚ ਆ ਗਿਆ, ਬੜੇ ਵੱਡੇ ਵੱਡੇ ਜੇਈ ਲੱਗ ਗਿਆ ਕੋਈ, ਔਰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਕੋਈ ਬੰਦਾ ਕਹਿ ਦੇ ਕਿ ਇੱਕ ਰੁਪਈਆ ਵੀ ਲੱਗ ਗਿਆ ਸਾਡਾ ਜਾਂ ਕੋਈ ਪੈਸਾ ਲੈ ਲਿਆ ਕਿਸੇ ਨੇ। ਨੀਅਤ ਸਾਫ਼ ਹੋਵੇ, ਮੈਂ ਫੇਰ ਕਹਿੰਦਾ ਨੀਅਤ ਸਾਫ਼ ਹੋਵੇ ਸਭ ਕੁਝ ਹੋ ਸਕਦਾ। ਇਹਨਾਂ ਦੀ ਨੀਅਤਾਂ ਨਹੀਂ ਸਾਫ਼ ਸੀਗੀਆਂ, ਉਹ ਤਾਂ ਕਰਕੇ ਪੰਜਾਬ ਹਨੇਰੇ 'ਚ ਹੀ ਡੁੱਬ ਗਿਆ ਸੀਗਾ। ਸੋ ਹੁਣ ਪੰਜਾਬ ਕੱਲਾ ਸਿਰਫ ਚਾਨਣ ਮੁਨਾਰਾ ਦੇਸ਼ ਵਾਸਤੇ ਨਹੀਂ, ਪੂਰੀ ਦੁਨੀਆ ਵਾਸਤੇ ਹੈ। ਔਰ ਚਾਨਣ ਪੰਜਾਬ 'ਚ ਨਾ ਹੋਵੇ, ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਜਦੋਂ ਮੈਂ ਨਵਾਂ ਨਵਾਂ ਚੁਣ ਕੇ ਗਿਆ ਸੀ, ਮੈਂ ਸਾਡੀ ਕਿਸਮਤ ਦੇਖੋ, ਸਾਡੇ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ ਪਰ ਸਾਡੇ ਕੋਲ ਹਨੇਰਾ ਹੈ। ਪੰਜਾਬ 'ਚ ਹਨੇਰਾ ਜੀ, ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ। ਵਿਅੰਗ ਜਿਹੜਾ ਉਹ ਬਹੁਤ ਵੱਡੀ ਖਤਰਨਾਕ ਚੀਜ਼ ਹੁੰਦੀ ਹੈ ਜੀ। ਛੋਟੀ ਜੀ ਲਾਈਨ 'ਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾ ਸਕਦੀਆਂ ਨੇ। ਦੋ ਦੋ ਘੰਟਿਆਂ ਦੇ ਭਾਸ਼ਣ ਨਹੀਂ ਓਨਾ ਕੁਝ ਕਹਿ ਸਕਦੇ ਜਿੰਨਾ ਚਾਰ ਲਾਈਨਾਂ 'ਚ ਕਹਿ ਸਕਦੇ ਹੋ ਤੁਸੀਂ। ਯਹਾਂ ਨਾ ਪਹੁੰਚੇ ਰਵੀ, ਵਹਾਂ ਪਹੁੰਚੇ ਕਵੀ। ਸੋ ਇਸ ਕਰਕੇ ਇਸ ਵਕਤ ਰੋਸ਼ਨ ਪੰਜਾਬ ਦਾ ਨਾਰਾ ਹੈ। ਹੁਣ ਹਨੇਰੇ ਵਾਲਾ ਪੰਜਾਬ ਜਿਹੜਾ ਹਰ ਕਿਸਮ ਦੇ ਹਨੇਰੇ ਚੋਂ ਦੂਰ ਕੱਢਣਾ ਪੰਜਾਬੀਆਂ ਨੂੰ।